ਇਸ ਤਰ੍ਹਾਂ ਵੀ ਅੱਜ ਸਾਰੀ ਦੁਨੀਆ ਦੇ ਵਿੱਚ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿਰੋਧ 'ਚ 3 ਦਿਨਾਂ ਸੈਸ਼ਨ WTO ਦਾ ਚੱਲ ਰਿਹਾ, ਅੱਜ ਤੋਂ ਸ਼ੁਰੂ ਹੋਇਆ। ਉਹਦੇ ਵਿਰੋਧ 'ਚ ਸਾਰੀ ਦੁਨੀਆ ਦੇ ਵਿੱਚ ਕਿਸਾਨ ਜਿਹੜਾ ਟਰੈਕਟਰ ਲੈ ਕੇ ਸੜਕਾਂ 'ਤੇ ਉਤਰਿਆ। ਫਰਾਂਸ ਵਿੱਚ ਵੀ ਅੱਜ ਕਿਸਾਨ ਟਰੈਕਟਰ ਲੈ ਕੇ ਸੜਕਾਂ 'ਤੇ ਖੜ੍ਹੇ ਹੈ। ਭਾਰਤ ਵਿੱਚ ਅਸੀਂ ਵੀ SKM ਵੱਲੋਂ ਕਾਲ ਦਿੱਤੀ ਹੈ ਵੀ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ 11 ਤੋਂ 4 ਵਜੇ ਤੱਕ ਸੜਕਾਂ 'ਤੇ ਖੜ੍ਹੇ ਰਹਿਣਗੇ। ਔਰ ਸਾਡਾ ਪ੍ਰੋਟੈਸਟ ਹੈ, ਸਾਡੀਆਂ ਜਿਹੜਾ WTO ਦੀਆਂ ਪਾਬੰਦੀਆਂ ਉਹਦੇ ਕਰਕੇ ਇੱਕ ਸਾਡੇ ਰਸਤੇ 'ਚ ਰੋੜਾ ਵੀ ਉਹ MSP ਖਤਮ ਕਰਨਾ ਚਾਹੁੰਦੇ ਨੇ। ਸਾਡਾ ਇੱਕ ਅੰਦੋਲਨ ਚੱਲ ਰਿਹਾ ਭਾਰਤ ਵਿੱਚ, ਜਿਹਦੇ 'ਚ ਅਸੀਂ ਮੁੱਖ ਤੌਰ 'ਤੇ ਕਹਿੰਦੇ ਹਾਂ ਵੀ MSP ਜਿਹੜੀ ਹੈ ਸਾਨੂੰ ਉਹਨੂੰ ਲਾਗੂ ਕਰਨ ਵਾਸਤੇ, ਉਹਦੀ ਗਰੰਟੀ ਦੇਣ ਵਾਸਤੇ ਕਾਨੂੰਨ ਬਣਾਓ ਔਰ MSP ਤੈਅ ਕਰਨ ਦਾ ਫਾਰਮੂਲਾ ਜਿਹੜਾ ਸਵਾਮੀਨਾਥਨ ਕਮਿਸ਼ਨ ਨੇ C2 + 50% ਉਹਨੂੰ ਲਾਗੂ ਕਰੋ। ਕਿਸਾਨਾਂ ਦੇ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੋ। ਕਿਸਾਨਾਂ ਨੂੰ ਵੀ ਇੱਕ ਆਮ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਂਗ 10,000 ਰੁਪਏ ਮਹੀਨਾ ਪੈਨਸ਼ਨ ਦਿਓ। ਇੱਦਾਂ ਦੀਆਂ ਸਾਡੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਡੀ ਲੜਾਈ ਜਾਰੀ ਹੈ। ਔਰ ਉਹ ਇਸ ਮੌਕੇ ਥਾਂ ਥਾਂ ਧਰਨੇ, ਮੁਜ਼ਾਹਰੇ, ਅੰਦੋਲਨ ਹੋ ਰਹੇ ਨੇ। ਇੱਥੇ ਪੰਜਾਬ ਵਿੱਚ ਇੱਕ ਅੰਦੋਲਨ ਚੱਲ ਰਿਹਾ ਹੈ, ਉੱਥੇ ਐਡਾ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ, ਇੱਕ ਕਿਸਾਨ ਸ਼ਹੀਦ ਹੋ ਗਿਆ ਗੋਲੀ ਨਾਲ, ਚਾਰ ਹੋਰ ਕਿਸਾਨ ਵੀ ਸ਼ਹੀਦ ਹੋਏ, 250 ਕਿਸਾਨ ਉੱਥੇ ਫੱਟੜ ਹੋਇਆ। ਅਸੀਂ ਆਪਣੇ SKM ਵੱਲੋਂ, ਮੈਂ ਕੱਲ੍ਹ ਚੰਡੀਗੜ੍ਹ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਕੇਸ ਤਿਆਰ ਕਰਵਾ ਕੇ ਆਇਆ, ਇੱਕ ਦੋ ਦਿਨਾਂ ਵਿੱਚ ਹਾਈ ਕੋਰਟ 'ਚ ਰਿਟ ਦਾਇਰ ਹੋ ਜਾਏਗੀ ਵੀ ਜਿਹੜੇ ਕਿਸਾਨਾਂ 'ਤੇ ਗੋਲੀਆਂ ਮਾਰੀਆਂ, ਜਿਨ੍ਹਾਂ 'ਤੇ ਟੀਅਰ ਗੈਸ ਛੱਡੀ ਹੈ, ਉਹਦੇ ਵਿੱਚ ਪੰਜ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨਾਂ ਅੱਖਾਂ ਦੀ ਨਿਗਾਹ ਚਲੀ ਗਈ। ਜਿਹਦੀ ਨਿਗਾਹ ਚਲੀ ਗਈ ਉਹ ਤਾਂ ਸਾਰੀ ਉਮਰ ਵਾਸਤੇ ਮਰਿਆਂ ਤੋਂ ਵੀ ਭੈੜਾ ਹੈ। ਤੇ ਉਹਨਾਂ ਦੀ ਕੋਈ ਗੱਲ ਕਿਉਂ ਨਹੀਂ ਕਰ ਰਿਹਾ? ਉਹਨਾਂ ਦਾ ਕੋਈ ਪਰਚਾ ਕਿਉਂ ਨਹੀਂ ਦਰਜ ਕਰ ਰਹੇ? ਉਹ ਜਿਹੜਾ 302 ਦਾ ਉਹਦੇ ਪਰਚੇ ਦੇ ਹਰਿਆਣਾ ਸਰਕਾਰ ਕਹਿੰਦੀ ਹੈ ਜੀ ਸਾਡੇ ਇਲਾਕੇ 'ਚ ਮਰਿਆ, ਇਹ ਕਹਿੰਦੇ ਨੇ ਸਾਡੇ ਇਲਾਕੇ 'ਚ ਮਰਿਆ। ਦੋਨੋਂ ਸਰਕਾਰਾਂ ਟਾਲੇ ਬੁੱਤੇ ਲਾਉਣ ਵਾਸਤੇ FIR ਨਹੀਂ ਕਰ ਰਹੀਆਂ, ਉਹਦਾ ਪੋਸਟਮਾਰਟਮ ਕਰਕੇ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਨੇ। ਉਹ ਸਾਡੀ ਡਿਮਾਂਡ ਹੈ ਕੋਈ ਤਸ਼ੱਦਦ ਤਾਂ ਜਿਹੜਾ ਕੀਤਾ ਉਹਦੀ ਮਾਫੀ ਤਾਂ ਮੰਗੇ ਹੀ ਸਰਕਾਰ। ਪਹਿਲਾਂ FIR ਕਰਕੇ ਜਿਹੜਾ ਹਰਿਆਣੇ ਦੇ ਹੈਗਾ ਹੋਮ ਮਿਨਿਸਟਰ, ਉੱਥੇ ਦਾ ਚੀਫ ਮਿਨਿਸਟਰ, ਉੱਥੇ ਦਾ DGP, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਅਮਿਤ ਸ਼ਾਹ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਕਿਉਂਕਿ ਉਹਦੀ ਹਦਾਇਤਾਂ ਦੇ ਬਿਨਾਂ ਇੱਦਾਂ ਬੈਰੀਕੇਡ ਬੰਦ ਨਹੀਂ ਹੋ ਸਕਦੇ। ਜਿਵੇਂ ਬੈਰੀਕੇਡ ਲਾ ਕੇ ਪੰਜਾਬ ਨੂੰ ਸੀਲ ਕੀਤਾ ਗਿਆ, ਸਾਰੇ ਦੇਸ਼ ਤੋਂ ਅਲੱਗ ਕੀਤਾ ਗਿਆ, ਇਹ ਟੋਟਲੀ ਅਨਕਨਸਟੀਟਿਊਸ਼ਨਲ ਹੈ। ਵਿਧਾਨ 'ਚ ਸਾਡੇ ਕਿਤੇ ਨਹੀਂ ਲਿਖਿਆ ਹੋਇਆ ਸੰਵਿਧਾਨ 'ਚ ਕੋਈ ਇੱਦਾਂ ਸਰਕਾਰ ਨੂੰ ਕੋਈ ਅਧਿਕਾਰ ਹੈ ਜਿਹੜੀ ਨੈਸ਼ਨਲ ਹਾਈਵੇਜ਼ ਨੇ ਉਹਨਾਂ ਨੂੰ ਰੋਕਿਆ ਜਾਏ। ਨੈਸ਼ਨਲ ਹਾਈਵੇਜ਼ ਲੋਕਾਂ ਦੇ ਆਉਣ ਜਾਣ ਵਾਸਤੇ ਬਣਾਈ ਹੈ। ਔਰ ਕਮਾਲ ਇਹ ਹੈ ਕਿ ਕਿਸਾਨਾਂ ਦੇ ਹੱਥ 'ਚ ਕੋਈ ਹਥਿਆਰ ਨਹੀਂ, ਉਹ ਸ਼ਾਂਤਮਈ ਜਾ ਰਹੇ ਨੇ ਤੇ ਉਹਨਾਂ ਨੂੰ ਗੋਲੀਆਂ ਨਾਲ ਬੈਰੀਕੇਡ ਲਾ ਲਾ ਕੇ ਰੋਕਿਆ ਹੋਇਆ। ਤੇ ਇਹ ਕਿਸੇ ਦੇਸ਼ 'ਚ, ਦੁਨੀਆ ਦੇ ਕਿਸੇ ਵੀ ਦੇਸ਼ 'ਚ ਇਸ ਤਰ੍ਹਾਂ ਦਾ ਵਰਤਾਰਾ ਦੇਖਣ ਨੂੰ ਨਹੀਂ ਮਿਲਦਾ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਜਿਹੜਾ ਤਸ਼ੱਦਦ ਹੋਇਆ ਕਿਸਾਨਾਂ 'ਤੇ ਉਹਦੀ ਨਿੰਦਾ ਕਰਦੇ ਹਾਂ। ਦੂਸਰਾ, WTO ਦੀ ਜਿਹੜੀ ਬੈਠਕ ਹੋ ਰਹੀ ਹੈ, ਸਾਡਾ ਕਹਿਣਾ ਭਾਰਤ ਸਰਕਾਰ ਨੂੰ ਕਿ ਐਗਰੀਕਲਚਰ ਨੂੰ ਘੱਟੋ ਘੱਟ, ਜੇ ਤੁਸੀਂ ਬਾਕੀ ਵਪਾਰ ਰੱਖਣਾ ਜੀ ਸਦਕੇ ਰੱਖੋ, ਐਗਰੀਕਲਚਰ ਨੂੰ ਘੱਟੋ ਘੱਟ WTO ਤੋਂ ਬਾਹਰ ਕਰੋ। ਇਹਨੂੰ ਬਚਾਉਣਾ, ਐਡੀ ਵੱਡੀ ਗਿਣਤੀ ਜਿਹੜੇ ਲੋਕ ਖੇਤੀ ਤੇ ਆਪਣੀ ਜ਼ਿੰਦਗੀ ਚਲਾਉਂਦੇ ਨੇ, ਇਹਨਾਂ ਨੂੰ ਨਾ ਤਾਂ ਹੋਰ ਕੋਈ ਕੰਮ ਆਉਂਦਾ, ਨਾ ਇਹਨਾਂ ਕੋਲ ਕੋਈ ਸਕਿੱਲ ਹੈ, ਨਾ ਇਹਨਾਂ ਕੋਲ ਬਿਜ਼ਨਸ ਕਰਨ ਵਾਸਤੇ ਪੈਸਾ ਹੈ। ਇਹਨਾਂ ਨੂੰ ਜੇ ਤੁਸੀਂ ਇਹਨਾਂ ਕੋਲ ਜ਼ਮੀਨਾਂ ਲੈ ਲਓਗੇ, ਖੇਤੀ ਚੋਂ ਕੱਢ ਦਿਓਗੇ, ਇਹ ਜਾਣਗੇ ਕਿੱਥੇ, ਕਰਨਗੇ ਕੀ? ਇਹਦਾ ਕੋਈ ਹੋਰ ਕੁਝ ਕਰਨ ਜੋਗੇ ਨਹੀਂ, ਤੇ ਫਿਰ ਇੱਥੇ ਬਗਾਵਤ ਹੋਏਗੀ, ਹੋਰ ਕੀ ਹੋਏਗਾ? ਜੇ ਤੁਸੀਂ 80 ਕਰੋੜ ਲੋਕਾਂ ਨੂੰ ਉਹਨਾਂ ਦਾ ਧੰਦਾ ਖੋਹ ਲਓ। ਅੱਜ ਦੁਨੀਆ ਦੇ ਵੱਡੇ ਜਿਹੜੇ ਅਰਬ ਖਰਬਪਤੀ ਨੇ, ਬਿਲ ਗੇਟਸ ਦੇ ਖਿਲਾਫ ਫਰਾਂਸ ਵਿੱਚ, ਰੋਮਾਨੀਆ 'ਚ, ਜਰਮਨੀ 'ਚ, ਸਾਰੇ ਯੂਰਪ ਦੇ ਵਿੱਚ ਥਾਂ ਥਾਂ ਮੁਜ਼ਾਹਰੇ ਹੋਏ ਨੇ। ਉਹ ਲੱਖ ਲੱਖ ਏਕੜ ਜ਼ਮੀਨ ਹਰ ਦੇਸ਼ ਵਿੱਚ ਖਰੀਦੀ ਤੁਰਿਆ ਜਾ ਰਿਹਾ। ਉਹ ਕਹਿੰਦਾ ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ ਦੁਨੀਆ ਦੇ, ਉਹ ਚਾਹੁੰਦੇ ਨੇ ਵੀ ਜਿਹੜਾ ਖਾਣਾ ਹੈ ਜੇ ਇਹਦੇ ਤੇ ਸਾਡਾ ਕਬਜ਼ਾ ਹੋ ਜਾਏ, ਆਮ ਦੁਨੀਆ ਸਾਡੀ ਗੁਲਾਮ ਹੋ ਜਾਏਗੀ। ਖਾਣੇ ਤੇ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ। ਕਾਰਪੋਰੇਟ ਹਾਊਸਿਸ ਦੀ ਅੱਖ ਹੈ, ਉਹਨਾਂ ਕੋਲ ਇੰਡਸਟਰੀ ਤਾਂ ਹੈ ਹੀ। ਉਹਨਾਂ ਨੇ ਕਿਹਾ ਇੰਡਸਟਰੀ ਤੋਂ ਬਿਨਾਂ, ਸਭ ਤੋਂ ਬਿਨਾਂ ਮਨੁੱਖ, ਖਾਣੇ ਤੋਂ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ, ਇਸ ਕਰਕੇ ਖਾਣੇ ਤੇ ਕਬਜ਼ਾ ਕਰੋ। ਖਾਣ ਵਾਲੀਆਂ ਚੀਜ਼ਾਂ ਖੇਤ 'ਚ ਪੈਦਾ ਹੁੰਦੀਆਂ। ਉਹ ਕਹਿੰਦੇ ਇਹਨਾਂ ਤੋਂ ਜ਼ਮੀਨਾਂ ਲੈ ਲਓ, ਜ਼ਮੀਨਾਂ ਲੈ ਕੇ ਅਸੀਂ ਖੇਤੀ ਕਰਵਾਵਾਂਗੇ। ਔਰ ਨਾਲ ਹੀ ਇਹ ਵੀ ਬੜਾ ਸਪਸ਼ਟ ਕਰਦੇ, ਜਿਸ ਪਾਸੇ ਨੂੰ ਭਾਰਤ ਸਰਕਾਰ ਤੁਰੀ ਹੈ, ਇੱਥੇ ਜਿਵੇਂ ਸਾਡਾ ਸਮਰਾਲਾ ਸ਼ਹਿਰ ਹੈ, ਇੱਥੇ ਜਿਹੜੀਆਂ ਦੁਕਾਨਾਂ ਨੇ ਛੋਟੀਆਂ ਛੋਟੀਆਂ ਕੋਈ ਨਹੀਂ ਰਹਿਣੀ। ਇੱਥੇ ਇੱਕ ਮਾਲ ਖੁੱਲ੍ਹ ਗਿਆ ਨਾ ਸੀਅਰਸ ਵਾਲੇ ਦਾ, ਸਾਰੇ ਸਮਰਾਲੇ ਦੇ ਬਿਜ਼ਨਸ ਨੂੰ ਖਾ ਜਾਊ। ਪਰ ਜਿੱਧਰ ਨੂੰ ਭਾਰਤ ਸਰਕਾਰ ਚੱਲ ਰਹੀ ਹੈ, ਉਹ ਇਸੇ ਪਾਸੇ ਚੱਲ ਰਹੀ ਆ। ਇੱਕ ਵੱਡਾ ਰੋਲਾ ਜਿਹੜੇ ਸਾਡੇ ਆਪਣੇ ਕਾਰਪੋਰੇਟ ਹਾਊਸਿਸ ਨੇ, ਉਹ ਸਾਡੀ ਸਰਕਾਰ ਦੇ ਸਾਹਮਣੇ ਧਿਰ ਬਣ ਕੇ ਖੜੇ ਨੇ ਸਾਨੂੰ ਲੁੱਟਣ ਵਾਸਤੇ। ਜਿਹੜਾ ਆਇਲ ਸੀਡ ਸਾਡੇ ਨਹੀਂ ਖਰੀਦ ਹੋ ਰਹੇ, ਉਹ ਸਮਝ ਪੈਂਦੀ ਹੈ ਕਿ ਸਾਰੀ ਟੋਟਲ ਇੰਪੋਰਟ ਅਡਾਨੀ ਦੀ ਹੈ ਖਾਣ ਵਾਲੇ ਤੇਲਾਂ ਦੀ, ਇਸੇ ਕਰਕੇ ਸਾਡੇ ਆਇਲ ਸੀਡਸ ਨਹੀਂ ਖਰੀਦ ਹੋ ਰਹੇ। ਸਾਡੀ ਮੰਗ ਹੈ ਕਿ ਸਰਕਾਰ WTO ਤੋਂ ਬਾਹਰ ਆਵੇ, ਕਿਸਾਨਾਂ ਨੂੰ ਉਹਨਾਂ ਦੀ MSP Swaminathan commission ਦੀ ਰਿਪੋਰਟ ਮੁਤਾਬਕ ਦੇਵੇ, ਉਹਨਾਂ ਦੇ ਕਰਜ਼ੇ ਤੇ ਲਕੀਰ ਫੇਰੇ, ਕਿਉਂਕਿ ਤੁਸੀਂ ਹਮੇਸ਼ਾ ਘੱਟ ਭਾਅ ਦੇ ਕੇ ਕਿਸਾਨ ਦਾ ਜੋ ਮੁਨਾਫਾ ਸੀ ਉਹ ਨਿਚੋੜ ਲਿਆ, ਤੁਹਾਡੀ ਜੇਬ 'ਚ ਗਿਆ, ਕਿਸਾਨਾਂ ਦੇ ਕੋਲ ਨਹੀਂ ਆਇਆ। ਜੇ ਤੁਸੀਂ ਹਰ ਸਾਲ 3.5, 3.5 ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰਕੇ ਇੰਨੀ ਟੈਕਸ ਬੈਨੀਫਿਟ ਦੇ ਕੇ ਉਹਨਾਂ ਨੂੰ ਹਰ ਸਾਲ ਨਿਵਾਜ ਸਕਦੇ ਹੋ, ਤਾਂ ਤੁਸੀਂ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ? ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ ਹੋਣਾ ਚਾਹੀਦਾ। ਇਹਦੇ ਲਈ ਲੜਾਈ ਹੈ। ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਜਿਸ ਤਰ੍ਹਾਂ ਸਾਰੇ ਦੇਸ਼ ਵਿੱਚ ਅੱਜ ਹੁੰਗਾਰਾ ਭਰਿਆ ਲੋਕਾਂ ਨੇ, ਸੜਕਾਂ ਤੇ ਕਿਸਾਨ ਨਿਕਲੇ ਨੇ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਬੇਨਤੀ ਹੈ ਵੀ ਅਗਲਾ ਪ੍ਰੋਗਰਾਮ ਜਿਹੜਾ 14 ਮਾਰਚ ਨੂੰ ਰਾਮਲੀਲਾ ਮੈਦਾਨ 'ਚ ਇੱਕ ਵੱਡਾ ਇਕੱਠ ਕਰਕੇ, ਰਾਮਲੀਲਾ ਮੈਦਾਨ 'ਚ ਇੱਕ ਮਹਾਂ ਪੰਚਾਇਤ ਕਰਕੇ ਸਰਕਾਰ ਨੂੰ ਹੋਰ ਚੇਤਾਵਨੀ ਦੇਣੀ ਹੈ। ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਉਦੋਂ ਕੋਡ ਲੱਗ ਜਾਏਗਾ। ਕੋਡ ਲੱਗੇ ਨਾ ਲੱਗੇ ਉਹ ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਪ੍ਰੋਟੈਸਟ ਦਾ ਸੰਵਿਧਾਨਕ ਹੱਕ ਹੈ ਸਾਡਾ, ਉਹ ਲਗਾਤਾਰ ਜਾਰੀ ਰਹਿਣਾ ਹੈ। ਇਹਦੇ ਬਾਅਦ ਅਗਲਾ ਪ੍ਰੋਗਰਾਮ ਨਵੀਂ ਸਰਕਾਰ ਆਏਗੀ, ਉਹਦੇ ਗਲ 'ਚ ਫਾਹਾ ਪਿਆ ਰਹੇਗਾ। ਅੱਜ ਡਰ ਸਿਰਫ ਇੱਕੋ ਇੱਕ ਹੈ ਭਾਰਤ ਸਰਕਾਰ ਨੂੰ, ਮੋਦੀ ਸਰਕਾਰ ਨੂੰ। ਉਹ ਕਹਿੰਦੇ ਬਾਕੀ ਤਾਂ ਸਾਰੇ ਮੈਂ ਢਾਹ ਲਏ, ਆਹ ਇੱਕ SKM ਹੈ ਜਿਹੜਾ ਮੇਰੇ ਰਸਤੇ 'ਚ ਰੋੜਾ ਹੈ। ਇਹ SKM ਨੂੰ ਢਾਉਣਾ ਬਹੁਤ ਜ਼ਰੂਰੀ ਹੈ। ਜੇ ਇਹ ਨਾ ਢਾਇਆ, ਇਹਨਾਂ ਨੇ ਸਾਨੂੰ ਸਰਕਾਰ ਚਲਾਉਣ ਨਹੀਂ ਦੇਣੀ। ਨਵੀਂ ਸਰਕਾਰ ਭਾਵੇਂ ਬਣ ਜਾਵੇ, ਉਹਨਾਂ ਨੂੰ ਇਹ ਖਦਸ਼ਾ ਵੀ ਇਹਨਾਂ ਨੇ ਸਾਨੂੰ ਚੱਲਣ ਨਹੀਂ ਦੇਣਾ। ਇਸ ਕਰਕੇ SKM ਨੂੰ ਢਾਉਣਾ ਜ਼ਰੂਰ ਹੈ ਔਰ SKM ਦੇ ਉੱਤੇ ਹੀ ਹਮਲੇ ਕਰ ਰਹੀ ਹੈ ਉਹ। ਔਰ ਜਿੰਨਾ ਉਹਨਾਂ ਦਾ ਲੱਗਿਆ ਹੋਇਆ ਜ਼ੋਰ SKM ਦੇ ਵਿਰੁੱਧ ਚੱਲਿਆ ਤੇ SKM ਉਹਨਾਂ ਦੇ ਚੈਲੰਜ ਕਬੂਲ ਕਰਦਾ। ਅਸੀਂ ਜਦੋਂ ਤੱਕ ਸਰਕਾਰ ਇਹ ਨੀਤੀਆਂ ਨਹੀਂ ਬਦਲਦੀ, ਉਦੋਂ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ।
ਸ਼ੰਭੂ ਬਾਰਡਰ ਤੇ ਅੰਦੋਲਨ ਹੋ ਰਿਹਾ ਹੈ, ਕਿ SKM ਉਦੋਂ ਦਿੱਲੀ ਕੂਚ ਵੱਲ ਜਾ ਕੇ ਸਮਰਥਨ ਦੇਵੇਗੀ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ?
ਉਹ ਅਸੀਂ 6 ਮੈਂਬਰੀ ਕਮੇਟੀ ਬਣਾਈ ਹੈ, ਉਹ ਗੱਲਬਾਤ ਕਰ ਰਹੀ ਹੈ, ਉਹ ਤੇ ਬਾਅਦ ਜੋ ਨਿਕਲੇਗਾ ਦੱਸ
ਜਿਵੇਂ ਕਿ ਇੱਕ ਹੋਰ ਸਵਾਲ ਹੈ ਕਿ ਜਿਹੜੀਆਂ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਅੰਦੋਲਨ ਕਰ ਰਹੀਆਂ, ਕਿ ਤੁਹਾਨੂੰ ਕੀ ਲੱਗਦਾ ਕੋਈ ਜਲਦਬਾਜ਼ੀ ਨਹੀਂ ਕੀਤੀ ਗਈ ਉਹਨਾਂ ਵੱਲੋਂ? ਤੁਹਾਨੂੰ ਕੀ ਲੱਗਦਾ?
ਨਹੀਂ, ਮੈਂ ਇਹਦੇ ਕਮੈਂਟ ਨਹੀਂ ਕਰਨਾ। ਉਹਨਾਂ ਨੇ ਅੰਦੋਲਨ ਕੀਤਾ, ਉਹ ਨਾ ਉਹਨਾਂ ਦੇ ਹਿੱਤ 'ਚ ਹੈ, ਨਾ ਸਾਡੇ ਹਿੱਤ 'ਚ ਹੈ।
ਅੱਜ SKM Bharat ਦੇ ਸੱਦੇ ਤੇ ਸਾਰੇ ਦੇਸ਼ ਦੇ ਵਿੱਚ ਜਿਹੜੇ ਟਰੈਕਟਰ ਅਸੀਂ ਹਾਈਵੇ ਤੇ, ਨੈਸ਼ਨਲ ਹਾਈਵੇ ਤੇ, ਸਟੇਟ ਹਾਈਵੇ ਤੇ ਖੜੇ ਕੀਤੇ ਆ, ਉਹਦੇ ਤਹਿਤ ਜੋ ਮੈਨੂੰ ਕੋਲ ਰਿਪੋਰਟਾਂ ਆਈਆਂ ਨੇ ਪੰਜਾਬ ਦੀਆਂ, 100 ਤੋਂ ਉੱਪਰ ਜਗ੍ਹਾ ਤੇ ਜਿਹੜੇ ਟਰੈਕਟਰ ਨੇ ਸਾਡੇ ਸੜਕਾਂ ਤੇ ਖੜੇ ਆ। ਹਰ ਕਸਬਿਆਂ ਦੇ ਵਿੱਚ ਲੋਕ ਆਪ ਮੁਹਾਰੇ ਟਰੈਕਟਰ ਲੈ ਕੇ ਆਏ ਆ। ਮੈਂ ਪਿੱਛੋਂ ਦੋ ਜਗ੍ਹਾ ਤੋਂ ਹੋ ਕੇ ਆਇਆ, ਕੁਹਾੜੇ ਵੀ 150-200 ਟਰੈਕਟਰ ਖੜਾ, ਅੱਗੇ ਖਮਾਣੋਂ ਖੜੇ ਨੇ, ਮੋਰਿੰਡੇ ਖੜੇ ਨੇ, ਮੋਹਾਲੀ 'ਚ ਤੇ ਚਾਰ ਜਗ੍ਹਾ 'ਚ ਟਰੈਕਟਰ ਖੜੇ ਆ, ਮੈਂ ਉੱਥੇ ਵੀ ਜਾਣਾ। ਤੇ ਧੰਨਵਾਦ ਕਰਦੇ ਆ ਸਾਰੇ ਕਿਸਾਨਾਂ ਦਾ ਕਿ WTO, ਜਿਹਦੀ ਅਸੀਂ ਪਿਛਲੇ 32 ਸਾਲ ਤੋਂ ਵਿਰੋਧਤਾ ਕਰਦੇ ਆ ਰਹੇ ਹਾਂ, ਭਾਵੇਂ ਪਹਿਲਾਂ ਗੈਟ ਸਮਝੌਤੇ ਦੀ ਵਿਰੋਧਤਾ ਕੀਤੀ ਆ, ਉਦੋਂ ਵੀ 32 ਸਾਲ ਪਹਿਲਾਂ ਵੀ ਅਸੀਂ ਫਰਾਂਸ ਦੇ ਵਿੱਚ ਜਾ ਕੇ 250 ਕਿਸਾਨਾਂ ਨੇ ਇੰਡੀਆ ਦੇ ਵਿੱਚੋਂ, 50 ਕਿਸਾਨ ਪੰਜਾਬ ਚੋਂ ਗਏ ਸੀ, ਅਸੀਂ ਉੱਥੇ ਵਿਰੋਧਤਾ ਕਰਕੇ ਆਏ ਸੀ, ਕਿਉਂਕਿ ਜਿਹੜੇ ਇਹ ਦੇਸ਼ ਵੱਡੇ ਦੇਸ਼ ਨੇ, ਇਹ ਕਹਿੰਦੇ ਆ ਵੀ ਛੋਟੇ ਦੇਸ਼ਾਂ ਦੀਆਂ ਸਬਸਿਡੀਆਂ ਬੰਦ ਕਰ ਦੇਵੋ। ਇਹ ਆਪ ਵੱਡੀਆਂ ਸਬਸਿਡੀਆਂ, ਡੀਜ਼ਲ ਤੇ ਵੀ ਸਬਸਿਡੀ ਦਿੰਦੇ ਆ, ਖਾਦਾਂ ਤੇ ਵੀ ਦਿੰਦੇ ਆ। ਉਹਦੇ ਨਾਲ ਇਹਨਾਂ ਕੋਲ ਜਿਹੜਾ ਸਮਾਨ ਵਾਧੂ ਪਿਆ, ਉਹ ਇਹ ਦੇਸ਼ 'ਚ ਸਾਡੇ 'ਚ ਪੋਲਟਰੀ ਜਿਹੜਾ ਇਹਨਾਂ ਕੋਲ ਦੁੱਧ ਪਿਆ, ਉਹ ਇੱਥੇ ਸੁੱਟ ਦੇਣਗੇ, ਸਾਡੀਆਂ ਸਾਰੀਆਂ ਚੀਜ਼ਾਂ ਦੇ ਰੇਟ ਥੱਲੇ ਕਰ ਦੇਣਗੇ। ਇੱਕ ਵਾਰੀ ਇਹ ਸਾਰੇ ਜਦ ਰੇਟ ਥੱਲੇ ਆ ਗਏ ਤਾਂ ਅਸੀਂ ਜ਼ਮੀਨਾਂ ਵੇਚਣ ਲਈ ਕਾਰਪੋਰੇਟ ਘਰਾਣਿਆਂ ਨੂੰ ਮਜਬੂਰ ਹੋ ਜਾਂਗੇ। ਜਿਵੇਂ ਕਾਰਪੋਰੇਟ ਘਰਾਣੇ ਲੱਖ ਲੱਖ ਏਕੜ ਦਾ ਫਾਰਮ ਬਣਾ ਰਹੇ, ਇਸ ਤਰ੍ਹਾਂ ਵੱਡੇ ਫਾਰਮ ਬਣ ਜਾਣਗੇ, ਸੈਲੋ ਬਣ ਜਾਣਗੇ। ਤੇ ਸਾਡੀ ਜਿਹੜੀ ਆ, ਅਸੀਂ ਉਹੀ ਮੰਗ ਕਰਦੇ ਹਾਂ ਵੀ MSP ਸਾਡੀ ਉਹ ਤਾਂ ਹੈਗੀ ਆ ਜਿਹੜੀ ਦੋ ਫਸਲਾਂ ਦੇ, ਬਾਕੀ ਜਿਹੜੀ ਫਸਲਾਂ ਤੇ ਵੀ MSP ਸਾਨੂੰ ਦਿੱਤੀ ਜਾਵੇ। ਉਹਦੇ ਲਈ ਅਸੀਂ ਸਾਰੇ ਦੇਸ਼ ਦੇ ਵਿੱਚ ਅੱਜ ਇਹ ਮੁਜ਼ਾਹਰੇ ਕਰ ਰਹੇ ਹਾਂ ਵੀ ਜਿਹੜਾ ਕਿਸਾਨੀ ਨੂੰ WTO ਤੋਂ ਬਾਹਰ ਰੱਖਿਆ ਜਾਵੇ, ਸਾਨੂੰ C2 plus 50% ਦੇ ਹਿਸਾਬ ਨਾਲ ਰੇਟ ਦਿੱਤੇ ਜਾਣ। ਜਿਵੇਂ 2200 ਕਣਕ ਦਾ ਬਣਦਾ, ਸਾਡਾ 300,000 ਤੋਂ ਉੱਪਰ ਕਣਕ ਦਾ ਬਣਦਾ, 3000 ਤੋਂ ਉੱਪਰ ਝੋਨੇ ਦਾ ਬਣਦਾ। ਜੇ WTO ਦੇ ਵਿੱਚ ਇਹਨਾਂ ਨੇ ਸ਼ਰਤਾਂ ਮੰਨ ਲੈਂਦੇ ਤਾਂ 1000-1200 ਰੁਪਏ ਕੁਇੰਟਲ ਕਣਕ ਤੇ ਝੋਨੇ ਦਾ ਸਾਡਾ ਰੇਟ ਰਹਿ ਜਾਊਗਾ, ਜਿਹਦੇ ਨਾਲ ਖੇਤੀ ਵਾਇਬਲ ਨਹੀਂ ਰਹੂਗੀ। ਅੱਗੇ ਸਾਡੇ ਤੇ ਕਰਜ਼ੇ ਚੜ੍ਹੇ ਆ, ਸਾਡੇ ਸਾਰੇ ਕਰਜ਼ੇ ਮਾਫ ਕੀਤੇ ਜਾਣ, ਸਾਨੂੰ ਪੈਨਸ਼ਨ ਲਾਈ ਜਾਵੇ, ਫਸਲ ਬੀਮਾ ਯੋਜਨਾ ਸਾਨੂੰ ਲਾਗੂ ਕੀਤਾ ਜਾਵੇ, ਲਖਮੀਰਪੁਰ ਖੀਰੀ ਦਾ ਇਨਸਾਫ ਸਾਨੂੰ ਮਿਲ ਜਾਵੇ। ਤੇ ਦੂਸਰਾ ਜਿਹੜੀ ਸਾਡੇ ਤੇ ਧੱਕਾ ਹੁਣ ਹੋਇਆ, ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ ਗਿਆ, ਉਹਨਾਂ ਦੇ ਖਿਲਾਫ ਹਰਿਆਣਾ ਸਰਕਾਰ 'ਚ 302 ਤੇ 307 ਦੇ ਪਰਚਿਆਂ ਦੀ ਅਸੀਂ ਮੰਗ ਕਰਦੇ ਹਾਂ। ਤੇ 14 ਮਾਰਚ ਨੂੰ ਅਸੀਂ ਇੱਕ ਦਿੱਲੀ ਵੱਡਾ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਜਿਹਦੇ 'ਚ ਸਾਰੇ ਸਟੇਟਾਂ ਤੋਂ ਵੱਡੀ ਗਿਣਤੀ 'ਚ ਪਹੁੰਚਣਗੇ। ਉੱਥੇ ਅਸੀਂ ਦਿੱਲੀ ਨੂੰ ਦਿਖਾਵਾਂਗੇ ਵੀ ਲੱਖਾਂ ਕਿਸਾਨ ਕਿਵੇਂ ਪਹੁੰਚ ਰਹੇ ਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.